ਸਨਾਮ ਦੇ ਖੜਿਆਲ ਵਿੱਚ ਨਹਿਰ ਟੁੱਟਣ ਕਾਰਨ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਗਿਆ ਹੈ ਦੱਸਦੀ ਹੈ ਕਿ ਇਸ ਨਹਿਰ ਦੇ ਵਿੱਚ ਲਗਭਗ 50 ਫੁੱਟ ਦਾ ਪਾੜ ਪੈ ਗਿਆ ਹੈ ਜਿਸ ਕਾਰਨ ਪਾਣੀ ਖੇਤਾਂ ਵਿੱਚ ਭਰ ਗਿਆ ਹੈ ਕਿਸਾਨਾਂ ਦੇ ਦੱਸਣ ਮੁਤਾਬਕ ਉਨ੍ਹਾਂ ਦੀ 1000 ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਹੈ ਇਸ ਵਕਤ ਉਨ੍ਹਾਂ ਨੇ ਝੋਨਾ ਅਤੇ ਬੱਕੀ ਦੀ ਫਸਲ ਬੀਜੀ ਹੋਈ ਸੀ ਜਿਹੜੇ ਦੇ ਡਿਪਟੀ ਕਮਿਸ਼ਨਰ ਨੇ ਜਾਂਚ ਦੇ ਹੁਕਮ ਦੇ ਦਿੱਤੇ ਹਨ ਅਤੇ ਕਿਹਾ ਹੈ ਸਾਡੇ ਸਾਰੇ ਅਧਿਕਾਰੀ ਉੱਥੇ ਮੌਕੇ ਤੇ ਮੌਜੂਦ ਹਨ ਖਬਰ ਸੰਗਰੂਰ ਦੇ ਸੁਨਾਮ ਤੋਂ ਹੈ ਜਿੱਥੇ ਸੁਨਾਮ ਸਬ ਬ੍ਰਾਂਚ ਨਹਿਰ ਵਿੱਚ ਪਾੜ ਪੈ ਜਾਣ ਕਾਰਨ ਖੜਿਆਲ ਪਿੰਡ ਦੇ ਖੇਤਾਂ ਵਿੱਚ ਪਾਣੀ ਜਮਾ ਹੋ ਗਿਆ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਵੀ ਇਸ ਨਹਿਰ ਵਿੱਚ ਪਾੜ ਪਿਆ ਸੀ ਜਿਸ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਸੀ ਜਿਸ ਦੇ ਚਲਦੇ ਉਹਨਾਂ ਪ੍ਰਸ਼ਾਸਨ ਨਾਲ ਕਈ ਵਾਰ ਇਸ ਦੀ ਮੁਰੰਮਤ ਲਈ ਸੰਪਰਕ ਕੀਤਾ ਸੀ ਪਰ ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਜਿਸ ਕਾਰਨ ਇਸ ਵਾਰ ਵੀ ਇਸ ਬ੍ਰਾਂਚ ਵਿੱਚ ਪਾੜ ਪਿਆ ਹੈ ਅਤੇ ਖੇਤਾਂ ਵਿੱਚ ਪਾਣੀ ਜਮਾ ਹੋ ਗਿਆ ਹੈ ਕਿਸਾਨਾਂ ਦਾ ਕਹਿਣਾ ਕਿ ਇਸ ਪਾਰ ਨਾਲ ਜਿੱਥੇ ਉਹਨਾਂ ਦੀ ਮੱਕੀ ਦੀ ਅਤੇ ਝੋਨੇ ਦੀ ਫਸਲ ਤਬਾਹ ਹੋ ਗਈ ਹੈ ਉੱਥੇ ਹੀ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ ਉਧਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਇਹ ਪਾੜ ਸਵੇਰੇ 5 ਵਜੇ ਪਿਆ ਹੈ ਅਤੇ ਉਸ ਤੋਂ ਬਾਅਦ ਤੁਰੰਤ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਹਨ ਅਤੇ ਪਾੜ ਨੂੰ ਭਰਨ ਦਾ ਕੰਮ ਜਾਰੀ ਹੈ ਉਹਨਾਂ ਕਿਹਾ ਕਿ ਪਾਣੀ ਦੇ ਘਟਣ ਤੋਂ ਬਾਅਦ ਹੀ ਫਸਲ ਦੇ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਉਹਨਾਂ ਕਿਹਾ ਕਿ ਮੇਨ ਬ੍ਰਾਂਚ ਤੋਂ ਪਾਣੀ ਬੰਦ ਕਰ ਦਿੱਤਾ ਗਿਆ ਜੋ ਕਿ ਘੱਟ ਦਾ ਘੱਟ ਦਾ ਸ਼ਾਮ ਤੱਕ ਹੀ ਕٹےਗਾ ਪਰ ਜੋ ਵੀ ਫਸਲ ਦਾ ਨੁਕਸਾਨ ਹੋਏਗਾ ਉਸ ਦਾ ਮੁਆਵਜ਼ਾ ਸਰਕਾਰ ਤੋਂ ਦਵਾਇਆ ਜਾਏਗਾ ਅਤੇ ਸਰਕਾਰ ਨੂੰ ਇਸ ਬੰਦੀ ਲਿਖਿਆ ਜਾਵੇਗਾ ਉਹਨਾਂ ਕਿਹਾ ਕਿ ਨਾਲ ਹੀ ਇਸ ਦੀ ਵੀ ਜਾਂਚ ਕੀਤੀ ਜਾਵੇਗੀ ਕਿ ਇਸ ਵਿੱਚ ਪਾੜ ਕਿੰਨਾ ਕਾਰਨਾ ਕਰਕੇ ਪਿਆ ਹੈ ਹਾਲਾਤ ਜੀ ਦੇਖੋ ਸਭ ਦੇ ਸਾਹਮਣੇ ਨੇ ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਐ ਅਸੀਂ ਐਮਐਲਏ ਸਾਹਿਬ ਲਵੇ ਸਾਰੇ ਪ੍ਰਸ਼ਾਸਨ ਲਵੇ ਜੇਏ ਲਵੇ ਐਸਡੀਐਮ ਲਵੇ ਸਭ ਲਵੇ ਜਾ ਕੇ ਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ ਹਜੇ ਨਹਿਰ ਚੱਲਦੀ ਐ ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ ਪਰ ਸਾਨੂੰ ਬਸ ਕੱਲੇ ਦਿਲਾਸੇ ਮਿਲੇ ਨੇ ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ ਹੁਣ ਸਾਰੇ ਉਰੇ ਇਕਾ ਕਪ ਕਹਿ ਦिए ਵੀ ਆਪਦਾ ਫਰਜ ਨਿਭਾਉਣ ਇੱਕ ਉਪਰ ਟੈਂਪਰੇਰੀ ਫਰਜ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਇਬ ਨਾ ਸਰਦਾ ਨਹੀਂ ਨਹੀਂ ਇਹ ਏਸੀ ਵਾਲੇ ਕਮਰੇ ਚੋਂ ਨਿਕਲਦੇ ਨਹੀਂ ਪੂਰੇ ਦੇਖ ਲੋ ਜੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਸਾਡਾ 40 40000 ਰੁਪਏ ਦਾ ਕੀਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ ਇਹ ਸਾਡਾ ਲਾ ਲੋ ਵੀ ਝੋਨਾ ਲੱਗਿਆ ਹੋਇਆ ਹੈ ਠੀਕਾ ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ ਤੇ ਹੁਣ ਨਾ ਸਾਡੇ ਲਈ ਪਨੀਰੀ ਵੇਚਣ ਦਾ ਸਮਾਂ ਕੋਈ ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਆ ਜੀ ਕਾਰਨ ਕੀ ਆ ਪਿਛਲੇ ਸਾਲ ਵੀ ਨਹਿਰ ਤੁਸੀਂ ਹੈ ਕੀ ਕਾਰਨ ਹੈ ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮਰਮਮਤ ਨਹੀਂ ਹੋ ਰਹੀ ਜੀ ਹਾਂ ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ ਚ ਨਹਿਰ ਪੁਰਾਣੀ ਹੋ ਗਈ ਠੀਕ ਆ ਹਾਂ ਹੋਰ ਕੋਈ ਬਸ ਮੇਨ ਤਾਂ ਉਹੀ ਆ ਕਿ ਨਹੀਂ ਪ੍ਰਸ਼ਾਸਨ ਦੀਆਂ ਅੰਗਲੀਆਂ ਹੀ ਆ ਇਹ ਹਾਂ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ ਠੀਕ ਆ ਤੁਹਾਡੇ ਸਾਹਮਣੇ ਜੀ ਤੋਂ ਨਹਿਰ ਟੁੱਟ ਗਈ ਜੀ ਸਿਰਫ ਮੈਕਮੇ ਦੀ ਅੰਗੋਲੀ ਕਰਕੇ ਅਸੀਂ ਨਾ ਇੱਕ ਹਫਤਾ ਪਹਿਲਾਂ ਐਸਡੀਓ ਨੂੰ ਜਈ ਸਾਹਿਬ ਨੂੰ ਸਭ ਨੂੰ ਵੀਡੀਓ ਬਣਾ ਕੇ ਫੋਟੋਆਂ ਖਿੱਚ ਕੇ ਆ ਸੀ ਹਰ ਰੋਜ਼ ਨੂੰ ਟੈਲੀਫੋਨ ਤੇ ਮੈਸੇਜ ਵੀ ਕਰਦੇ ਰਹਾ ਵੀ ਪਾਣੀ ਇਹਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ ਘਟਾ ਦਿਓ ਨਾ ਇਹ ਟੁੱਟੂ ਵੀ ਟੁੱਟੂ ਵੀ ਟੁੱਟੂ ਵੀ ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਥੋੜੇ ਸਾਹਮਣੇ ਆਹ ਦੇਖ ਲਓ ਘਟ ਘਟ 6 7 ਸੌ ਇਕਰ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ ਹੁਣ ਮੌਜੂਦਾ ਹਾਲਾਤ ਕੀ ਨੇ ਕਿ ਪਾੜ ਬੰਦ ਕਰ ਲਿਆ ਗਿਆ ਕਹਲੇ ਹਾਲਾਤ ਨਹੀਂ ਜੀ ਨਹੀਂ ਹਲੇ ਕੁਝ ਕੋਈ ਪਾੜ ਨਹੀਂ ਤੁਹਾਡੇ ਸਾਹਮਣੇ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ ਹਲੇ ਕੋਈ ਇੱਥੇ ਕੋਈ ਹੋਣੀ ਹੋਇਆ ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ ਗਰੀਬਨ ਮਿਲ ਲਾ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਸੀਆ ਮੱਕੀਆਂ ਦੇਖ ਲਓ ਸਰ ਮੱਕੀ ਦੀ ਫਸਲ ਤਬਾਹ ਹੋ ਗਈ ਪਾਣੀ ਦੇ ਬਹੁਤ ਵੱਡੇ ਵੱਡੇ ਪਾਣੀ ਹੈ ਜੀ ਢੋਕੜ 5 6 6 ਫੁੱਟ ਪਾਣੀ ਖੜਾ ਸਾਰੇ ਜ਼ਮੀਨਾਂ ਦੇ ਵਿੱਚ ਜੀ ਨਾਮ ਆਪਣਾ ਸੰਦੀਪ ਸਿੰਘ ਹੈ ਫਿੰਡਕੁਰਾ ਕੀ ਘਟਨਾ ਹੋਈ ਹੈਗੀ ਸੰਦੀਪ ਜੀ ਇਹ ਘਟਨਾ ਤਾਂ ਜੀ ਰਾਤ ਆਪਣੀ ਨਹਿਰ ਟੁੱਟੇ ਕੀ ਤੁਹਾਨੂੰ ਪਤਾ ਹੈ ਜੀ ਇਹ ਕੁਛ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ ਚਾਹਤ ਸਤਗੁਰ ਸਿੰਘ ਦੇ ਖੇਤ ਆ ਜਿੱਥੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ ਫੋਟੋਆਂ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ ਪਰ ਮੈਕਮੇ ਨੇ ਅੰਗੋਲੀ ਐਵੇਂ ਕਰੀਏ ਕਹਿੰਦੇ ਵੀ ਮੈਕਮੇ ਨੇ ਕਹਿੰਦੇ ਵੀ ਹਜੇ ਇੱਥੇ ਪਾਣੀ ਓਵਰਫਲੋ ਦੀ ਉਹ ਕਹਿੰਦੇ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇੱਥੇ ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ ਉਹਦੇ ਕਾਰਨ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ ਕਦੋਂ ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਛੁੱਟੀ ਹੈ ਜੀ ਪਰ ਹੁਣ ਵੀ ਪਾਣੀ ਚੱਲ ਰਿਹਾ ਹੈ ਪਾਣੀ ਚੱਲ ਰਿਹਾ ਹੈ ਜੀ ਅਸੀਂ ਸਵੇਰ ਦੇ ਕਹਿ ਰਹੇ ਹਾਂ ਕੋਈ ਪਿੱਛੇ ਪਾਣੀ ਨਹੀਂ ਬੰਦ ਹੋਇਆ ਜੀ ਕੋਈ ਵਿਭਾਗ ਦੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਹੈਗਾ ਜੀ ਹੁਣ ਐ ਜੀ ਨੁਕਸਾਨ ਤਾਂ ਪਹਿਲੀ ਬਹੁਤ ਜ਼ਿਆਦਾ ਹੋ ਗਿਆ ਜੀ ਹੁਣ ਜੇ ਨਹਿਰ ਪਿੱਛੇ ਬੰਦ ਹੋ ਜਾਏ ਚਲ ਕੁਝ ਘਟ ਜਾਏ ਜੀ ਪਰ ਹਰ ਸਾਲ ਇਦਾਂ ਹੀ ਹੁੰਦਾ ਜੀ ਹੁਣ ਚੱਕਰ ਐ ਜੀ ਕਾ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ ਉਹਦੀ ਨਹੀਂ ਸਫਾਈ ਹੋ ਰਹੀ ਹੈਗੀ ਉਹ ਕੋਲਾ ਹੈਗਾ ਜੇ ਪੁਰ ਦੀ ਸਫਾਈ ਹੋਵੇ ਜੀ ਤਾਂ ਇਹ ਸਾਰਾ ਪਾਣੀ ਡਰੇਨ ਥਾਂ ਹੀ ਉਧਰ ਨਿਕਲ ਜੇ ਪਰ ਇਹ ਨਹੀਂ ਨਿਕਲਦਾ ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਓਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ ਹੁਣ ਆ ਦੇਖ ਲਓ ਜਿੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਸਾਡੇ ਲੇ ਲਾਉਣ ਲਈ ਚੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈਆਂ ਜੀ ਬਾਕੀ ਜ਼ਿਆਦਾਤਰ ਤਕਰੀਬਨ ਚੋਨਾ ਉਰੇ ਲੱਗ ਚੁੱਕਿਆ ਪੀਗਾ ਜੀ ਇਹ ਹਰ ਸਾਲ ਦਾ ਹੀ ਇਹੀ ਕੰਮ ਹੈ ਜੀ ਉਰੇ ਇਸ ਵੇਰੇ ਅੱਜ ਤਕਰੀਬਨ 5 ਵਜੇ ਲੱਗ ਸ਼ਾਗੇ ਜਿਹੜਾ ਹੈ ਇਹ ਨਿਸ਼ਮਾਮ ਸਬ ਬ੍ਰਾਂਚ ਕਹਿੰਦੇ ਨੇ ਨਹਿਰ ਨੂੰ ਇਹ ਪਹਿਲਾਂ ਪਾਖੜਾ ਮੇਨ ਲਾਈਨ ਤੋਂ ਕਗਰ ਲਿੰਕ ਹੈ ਉਹਦੇ ਵਿੱਚ ਪਾਣੀ ਹੁੰਦਾ ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਕਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ ਸੁਨਾਮ ਸਾਬਰਾ ਔਰ ਇਹਦੇ ਵਿੱਚ ਸਵੇਰੇ 5 ਵਜੇ ਲੱਗ ਛੇ ਪਾੜ ਪੈਣ ਦੀ ਸੂਚਨਾ ਮਿਲੀ ਸੀ ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸ ਡੀ ਐਮ ਸਬੰਧ ਨੇ ਉਹਨਾਂ ਨੇ ਆਪਣੇ ਤਸੀਹਦਾ ਨੂੰ ਮੌਕੇ ਤੇ ਭੇਜ ਦਿੱਤਾ ਔਰ ਮੈ ਨਹਿਰੀ ਮਹਿਕਮੇ ਦੇ ਜਿਹੜੇ ਐਸ ਡੀਓ ਤੇ ਜੇਈ ਉਹ ਵੀ ਮੌਕੇ ਤੇ ਪਹੁੰਚ ਗਏ ਸੀ ਹੁਣ ਥੋੜੀ ਜਿਹਾ ਪਹਿਲਾਂ ਜਿਹੜੇ ਐਕਸ਼ਨ ਆ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਜੀ ਔਰ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਸਾਡਾ ਸਟੈਪ ਹੁੰਦਾ ਹੈ ਉਹ ਹੁੰਦਾ ਨਹਿਰ ਦਾ ਪਾਣੀ ਬੰਦ ਕਰਨਾ ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉਤੋਂ ਪਟਿਆਲੇ ਤੋਂ ਉਹਨਾਂ ਨੂੰ ਕਿਹਾ ਤਾ ਗਿਆ ਪਰ ਕਿਉਂਕਿ ਇਹ ਪਹਿਲਾਂ ਜਿਹੜਾ ਪਾਣੀ ਆ ਚੁੱਕਾ ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ ਪਾੜ ਵਾਲੀ ਥਾਂ ਤੋਂ ਵਹੇਗਾ ਉਹ ਤਕਰੀਬਨ ਸ਼ਾਮ ਤੱਕ ਉਹ ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਰੰਦੀ ਜਿਹੜੀ ਉਹ ਕਾਰਵਾਈ ਵੀ ਨਾਲ ਨਾਲ ਹੀ ਸ਼ੁਰੂ ਕਰਤੀ ਗਈ ਹੈ ਬੋਰੇ ਵਗੈਰਾ ਬਨ ਕੇ ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਜਿਹੜਾ ਹੈ ਬਾੜ ਨੂੰ ਬਲਕ ਕਰ ਲਾਂਗੇ ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਜੇ 2 ਦਿਨ ਹੋਰ ਲੱਗਣਗੇ ਫਿਰ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਬੋਂਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਆਪਣੇ ਖੇਤਾਂ ਵਿੱਚ ਨਾਮ ਲਾਉਣ ਥੋੜੇ ਜਿਲੇ ਲਾਲਚ ਬਸ ਲੋਕੀ ਜਿਹੜੇ ਨੇ ਉਹ ਪਟੜੀ ਮਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ ਚ ਆਉਂਦਾ ਹੈ ਤਾਂ ਉਦੋਂ ਇਹ ਪਾਰ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ ਜਿਵੇਂ ਜਿਹੜੀ ਜਗ੍ਹਾ ਤੇ ਅੱਜ ਪਾੜ ਪਿਆ ਪਿਛਲੇ ਸਾਲ ਵੀ ਇਹੀ ਜਗ੍ਹਾ ਤੇ ਪਾੜ ਪਿਆ ਸੀ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਪੱਕਾ ਨਹੀਂ ਕੀਤਾ ਗਿਆ ਤਾਂ ਕਰਕੇ ਇਹ ਬਿਲਕੁਲ ਇਹਦੀ ਇਨਕੁਆਰੀ ਮੈਂ ਐਸਜੀਮ ਸਾਹਿਬ ਨੂੰ ਕਹਾਂਗਾ ਕਿ ਇਨਕੁਆਰੀ ਵੀ ਕਰ ਲੈਣ ਕਿਉਂਕਿ ਪਿਛਲੇ ਸਾਲ ਜਦੋਂ ਪਾੜ ਪਿਆ ਉਸ ਤੋਂ ਬਾਅਦ ਦੀ ਸਟਰੈਂਥਿੰਗ ਠੋਪਰ ਹੋਣੀ ਚਾਹੀਦੀ ਸੀ ਉਸ ਤੋਂ ਬਾਅਦ ਕੀ ਕਿਸੇ ਕਿਸਾਨ ਨੇ ਫਿਰ ਇਹਨੂੰ ਆਪਣੇ ਖੇਤ ਚ ਮੜਾਇਆ ਹੈ ਆਪਾਂ ਸਾਰੀ ਇਨਕੁਆਰੀ ਕਰ ਲਾਂਗੇ ਜਿੰਨਾ ਨੁਕਸਾਨ ਕਿਸਾਨਾਂ ਦਾ ਆਪਣੇ ਖੇਤ ਜਿਹੜੇ ਫਸਲਾਂ ਲੱਗੀਆਂ ਸੀ ਉਹਨਾਂ ਨੂੰ ਮੁਆਵਜ਼ਾ ਦੇ ਦੇਖੋ ਇਹਦੀ ਜਿਹੜੀ ਅਸੈਸਮੈਂਟ ਹੈ ਉਹ ਹੋਏਗੀ ਬਾਅਦ ਦੇ ਵਿੱਚ ਕਿਉਂਕਿ ਪਹਿਲਾਂ ਇਹ ਤੇ ਹੁਣ ਝੋਨਾ ਲੱਗਾ ਹੋਇਆ ਹੈ ਸਾਰੇ ਪਾਸੇ ਝੋਨੇ ਨੂੰ ਵੈਸੇ ਵੀ ਪਾਣੀ ਦੀ ਲੋੜ ਹੈ ਤੋ ਪਾਣੀ ਜਦੋਂ ਪਾਣੀ ਉਤਰ ਜਾਏਗਾ ਖੇਤਾਂ ਦੇ ਵਿੱਚੋਂ ਉਸ ਤੋਂ ਬਾਅਦ ਅਸੈਸਮੈਂਟ ਹੋਏਗੀ ਜੇਕਰ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਡੈਫੀਨਿਟਲੀ ਅਸੀਂ ਉਹਦਾ ਜਿਹੜਾ ਮੁਆਵਜ਼ਾ ਹੈ ਉਹ ਸਰਕਾਰ ਤੋਂ ਡਿਮਾਂਡ ਕਰਕੇ ਉਹਨਾਂ ਨੂੰ ਦੇ ਕਰਾਂਗੇ